ਨੀਅਤ ਦੇ ਭੰਡਾਰ, ਕਲਯੁਗ ਕੇ ਮੋਹਿਤ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਸਤ ਆਪ ਜੀ ਸਤਿਗੁਰ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰ ਜੀ ਇਸ ਸ਼ਬਦ ਰਾਹੀਂ ਉਸ ਮਾਲਕ ਦੀ ਅਹਿਮੀਅਤ, ਮਹਿਮਾ, ਵਡਿਆਈ ਅਤੇ ਉਹਦੀ ਕੁਦਰਤ ਦੀ ਜਿਹੜੀ ਅਚਰਜਤਾ ਹੈ, ਦੋਹਾਂ ਹੀ ਨੂੰ ਪੇਸ਼ ਕਰ ਰਹੇ ਨੇ। ਵੀ ਉਹ ਆਪ ਵੀ ਵੱਡਾ ਹੈ, ਉਹਦੀ ਕੁਦਰਤ ਵੀ ਵੱਡੀ ਹੈ। ਕੁਦਰਤ ਰਚਨਾ, ਕੁਦਰਤ ਸ਼ਕਤੀ, ਉਸਨੇ ਆਪਣੀ ਰਚ ਰਚਨਾ ਆਪਣੀ ਕਲ ਧਾਰੀ, ਅਨਿਕ ਬਾਰ ਨਾਨਕ ਬਲਿਹਾਰੀ। ਤੇ ਕੁਦਰਤ ਇਤਨੀ ਵੱਡੀ ਹੈ, ਜੇ ਕੁਦਰਤ ਨੂੰ ਨਹੀਂ ਅਸੀਂ ਜਾਣ ਸਕਦੇ, ਕਾਦਰ ਕਿੱਥੇ, ਕਾਦਰ ਨੂੰ ਕਿਵੇਂ ਅਸੀਂ ਲੈ ਸਕਦੇ ਹਾਂ? ਭਾਈ ਗੁਰਦਾਸ ਜੀ ਨੇ ਆਪਣੀ ਬਾਣੀ ਵਿੱਚ ਇਸ ਚੀਜ਼ ਦਾ ਫਰਮਾਨ ਕੀਤਾ ਹੈ, ਕੁਦਰਤ ਕੀਮ ਨਾ ਪਾਈਐ ਕਾਦਰ ਕਿਨ ਪਾਇਆ। ਜੇ ਜੇ ਕੁਦਰਤ ਦੀ ਹੀ ਕੀਮਤ ਨਹੀਂ ਸਾਨੂੰ ਪਤਾ ਲੱਗਿਆ, ਕਾਦਰ ਕਿਵੇਂ ਮਿਲ ਜੇਗਾ? ਅਚਰਜ ਤੇਰੀ ਕੁਦਰਤ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਕੁਦਰਤ ਕੀਮ ਨਾ ਜਾਣੀਐ ਵੱਡਾ ਵੇਪਰਵਾਹ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ।
ਉਨੀ ਕੁ ਦੇਰ ਕਰਨੀ ਬਸ ਬੰਦਗੀ ਜਿੰਨੀ ਕੁ ਦੇਰ ਸਾਹ ਹੈ, ਉਸ ਤੋਂ ਬਾਅਦ ਨਹੀਂ। ਭਾਵ ਸਾਰੀ ਉਮਰ ਉਹਦੀ ਬੰਦਗੀ ਕਰਨੀ ਹੈ। ਕਿਸ ਦੀ? ਜਿਸ ਦੀ ਕੁਦਰਤ ਦੀ ਕੀਮਤ ਨਹੀਂ। ਭਾਈ ਗੁਰਦਾਸ ਜੀ ਕਹਿੰਦੇ ਨੇ, ਏਕ ਬ੍ਰਹਮਾਂਡ ਕੇ ਵਿਸਥਾਰ ਕੀ ਅਪਾਰ ਕਥਾ, ਕੋਟ ਬ੍ਰਹਮਾਂਡ ਕੋ ਨਾਇਕ ਕੈਸੇ ਜਾਣੀਐ। ਕੁਦਰਤ ਉਹਦੀ ਤਾਂ ਰਚਨਾ ਦਾ ਹਿਸਾਬ ਨਹੀਂ, ਉਹਦੇ ਬਣਾਏ ਹੋਏ ਦਾ ਹਿਸਾਬ ਨਹੀਂ, ਉਹਦੇ ਕੀਤੇ ਦਾ ਹਿਸਾਬ ਨਹੀਂ। ਉਸ ਮਾਲਕ ਨੂੰ ਕਿਵੇਂ ਜਾਣ ਲੱਗੇ ਸੀ? ਹਾਂ, ਉਹ ਆਪ ਜਦੋਂ ਜਣਾਉਂਦਾ ਹੈ ਤਾਂ ਜਾਣਦਾ। ਉਹਦੀ ਕੁਦਰਤ ਹੀ ਨਹੀਂ ਜਾਣਦਾ, ਫਿਰ ਕਿਵੇਂ ਜਾਣੇਗਾ ਉਹਦੀ ਬਣਾਈ ਹੋਈ? ਤੁਸੀਂ ਆਪ ਦੇ ਸਰੀਰ ਨੂੰ ਆਪ ਨਹੀਂ ਜਾਣ ਸਕ ਰਹੇ। ਆਪ ਦੇ ਸਰੀਰ ਨੂੰ ਮਨੁੱਖ ਆਪ ਹੀ ਨਹੀਂ ਜਾਣ ਸਕ ਰਿਹਾ। ਹੋਰਾਂ ਦੀਆਂ ਫੜੀਆਂ ਮਾਰੀ ਜਾਂਦੇ ਆਪਾਂ ਵੀ ਆਹ ਹੈ, ਉਹ ਪਤਾ ਸੀ, ਆਹ ਕਰ ਦਿੱਤਾ, ਉਹ ਕਰ ਦਿੱਤਾ। ਕੁਛ ਨਹੀਂ ਕਰ ਸਕਦਾ। ਇੱਕ ਖਿੰਨ ਵਿੱਚ ਇਸ ਨੂੰ ਬੰਨ੍ਹ ਕੇ ਬਿਠਾ ਦਿੰਦਾ, ਚਾਹੇ ਤਨ ਕਰਕੇ ਚਾਹੇ ਮਨ ਕਰਕੇ। ਐਸੀ ਕਲਾ ਹੈ ਉਸ ਮਾਲਕ ਦੀ, ਕਿਵੇਂ ਜਾਣ ਲੱਗੇ? ਕੋਈ ਗੱਲ ਜਾਣਨ ਦੀ ਹੋ ਰਹੀ ਹੈ ਅੱਜ। ਤੇਰੀ ਕੁਦਰਤ ਬੜੀ ਤਕੜੀ ਹੈ, ਅਚਰਜ ਤੇਰੀ ਕੁਦਰਤ, ਤੇਰੀ ਕੁਦਰਤ ਤੇਰੀ ਰਚਨਾ ਦਾ ਨਹੀਂ ਪਤਾ ਸਾਨੂੰ, ਦੱਸੋ ਤੇਰਾ ਕਿਵੇਂ ਪਤਾ ਲੱਗ ਜਾਏਗਾ? ਫਿਰ ਉਹ ਕਿਵੇਂ ਪਤਾ ਲੱਗੇ ਸਾਨੂੰ? ਉਹ ਮੇਰੇ ਪਾਤਸ਼ਾਹ ਦੱਸ ਰਹੇ ਨੇ। ਆਓ ਸਤਿਗੁਰੂ ਜੀ ਤੋਂ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਤੂੰ ਜਾਣਾਹਿ ਤਾਂ ਕੋਈ ਜਾਣੈ, ਤੇਰਾ ਦੀਆ ਨਾਮ ਵਖਾਣੈ। ਹੇ ਮੇਰੇ ਮਾਲਕ, ਜੇ ਤੂੰ ਕਿਸੇ ਨੂੰ ਆਪਣੇ ਬਾਰੇ ਜਾਣਦਾ ਹੈ ਤਾਂ ਕੋਈ ਜਾਣ ਸਕਦਾ ਹੈ। ਇਹ ਤਾਂ ਜਾਣ ਸਕਦਾ ਜੇ ਕੋਈ ਜਾਣ। ਹੁਣ ਜਾਣਨ ਦੇ ਉਹਦੇ ਤਰੀਕੇ ਬੜੇ ਨੇ, ਬੜੀਆਂ ਵਿਧੀਆਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵਿੱਚ ਦੱਸੀਆਂ। ਗੁਰੂ ਜਨਾਨਣ ਵਾਲਾ ਸਭ ਤੋਂ ਵੱਡਾ। ਅਸੀਂ ਪਰਮਾਤਮਾ ਨੂੰ ਭੁੱਲ ਗਏ ਹਾਂ। ਭੁੱਲੇ ਮਾਰਗ ਜਿਹਨੇ ਬਤਾਇਆ, ਐਸਾ ਗੁਰਬਟ ਭਾਗੀ ਪਾਇਆ। ਭੁੱਲਿਆ ਗੁਰ ਸਮਝਾਏ ਸੀ, ਗੁਰੂ ਸਮਝਾਉਂਦਾ। ਸਭ ਤੋਂ ਵੱਡੀ ਕਾਰਾਗਰੀ ਗੁਰੂ ਕੋਲ ਹੈ। ਫਿਰ ਅੱਗੇ ਸੰਤ ਜਨ, ਗੁਰਮੁਖ ਜਨ, ਭਗਤ ਜਨ, ਸਾਧ ਜਨ, ਇੱਕੋ ਹੀ ਚੀਜ਼ ਅਰਥ।
ਉਹ ਵੀ ਜਣਾ ਦਿੰਦੇ ਨੇ, ਉਹ ਹੋਰ ਵੀ ਸੌਖਾ ਕੰਮ ਹੈ, ਉਹ ਵੀ ਜਣਾ ਦਿੰਦੇ। ਪਰ ਜੇ ਉਹਨਾਂ ਕੋਲ ਜਾਏ ਕੋਈ, ਹੁਣ ਗੁਰੂ ਵੀ ਤਾਂ ਹੀ ਜਣਾਏਗਾ ਨਾ ਜੀ, ਗੁਰੂ ਦੀ ਸੇਵਾ ਵਿੱਚ ਰਹੇਗਾ। ਜੇ ਹੋਰ ਸੇਵਾ ਵਿੱਚ ਹੈ, ਗੁਰੂ ਦੀ ਸੇਵਾ ਦੇ ਵਿੱਚੋਂ ਤਾਂ ਸਾਧ ਸੰਗਤ ਜੀ ਮਨੁੱਖ ਦਾ ਸਰੀਰ ਵੀ ਨਹੀਂ ਟਿਕਦਾ, ਮਨ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਸਾਡੇ ਕੋਲ ਪੰਜ ਸੱਤ ਮੈਂਬਰ ਨੇ, ਉਹ ਨਹੀਂ ਗੁਰੂ ਦੀ ਸੇਵਾ ਵਿੱਚ ਰਹੇ, ਹੋਰ ਸੇਵਾ ਵਿੱਚ ਸਾਰਾ ਦਿਨ ਗੁਜ਼ਾਰ ਦਿੰਦੇ ਨੇ, ਨਾਲੇ ਕਸ਼ਟੀ ਵੀ। ਇਹ ਦੇਖਣ ਵਿੱਚ ਹੁੰਦਾ ਹੈ। ਗੁਰੂ ਕੋਲ ਆਏਗਾ, ਗੁਰੂ ਨੇ ਜਣਾ ਦਿੰਦਾ, ਗੁਰੂ ਨੇ ਦੇਰ ਵੀ ਨਹੀਂ ਲਾਉਣੀ, ਕਹਿਣਾ ਵੀ ਨਹੀਂ ਪੈਣਾ ਵੀ ਮੈਨੂੰ ਜਣਾ ਦਿਓ, ਮੈਨੂੰ ਨਹੀਂ, ਆਪੇ ਹੀ ਜਣਾ ਦਿੰਦਾ। ਪਹਿਲਾਂ ਗੁਰੂ ਨੇ ਤੂੰ ਜਾਣ ਆਹੇ, ਉਹਨੇ ਨਿਯਮ ਬਣਾਇਆ ਹੈ। ਗੁਰੂ ਭਾਗ ਹੋਆ ਗੁਰ ਸੰਤ ਮਿਲਾਇਆ, ਗੁਰ ਭਾਗ ਹੋਆ ਗੁਰ ਸੰਤ ਮਿਲਾਇਆ, ਪਰਬ ਅਬਿਨਾਸੀ ਘਰ ਮੈਂ ਪਾਇਆ, ਅੰਦਰ ਤੋਂ ਹੀ ਮਿਲਾ ਦਿੱਤਾ। ਦੂਜਾ ਹੈ ਗੁਰਮੁਖਾਂ ਦਾ, ਫਿਰਤ ਫਿਰਤ ਸੰਤਨ ਪਹਿ ਆਇਆ, ਫਿਰਤ ਫਿਰਤ ਭੇਟੇ ਜਨ ਸਾਧੂ, ਫਿਰਤ ਫਿਰਤ ਸੰਤਨ ਪਹਿ ਆਇਆ, ਦੁਖ ਭਰਮ ਹਮਰਾ ਸਗਲ ਗਵਾਇਆ। ਛੱਡਦੇ ਨਹੀਂ, ਸਗਲ ਗਵਾਇਆ ਜਿਤਨਾ ਵੀ ਸੀ। ਮਹਿਲ ਬੁਲਾਇਆ ਅੰਮ੍ਰਿਤ ਭੁੰਚਾ, ਕਹੋ ਨਾਨਕ ਮੇਰਾ ਪ੍ਰਭ ਉੱਚਾ। ਦੇਖ ਕੇ ਤੂੰ ਜਾਣਾ ਹੈ, ਉਹ ਦੇਖੇਗਾ ਬੜਾ ਉੱਚਾ ਵੀ, ਤਾਂ ਬੜਾ ਵੱਡਾ ਹੈ, ਉੱਚੇ ਤੇ ਉੱਚਾ ਭਗਵੰਤ। ਉਹੀ ਕਹੇਗਾ ਨਾ ਜਿਹਨੇ ਦੇਖਿਆ। ਅਗਮ ਅਗੋਚਰ ਦੇਖ ਦਿਖਾਵੇ, ਨਾਨਕ ਤਾ ਕਾ ਦਾਸੋ। ਉੱਥੇ ਵੀ ਇਹੀ ਚੀਜ਼ ਕਿਹਾ ਵੀ ਜੇ ਕੋਈ ਮੈਨੂੰ ਦਿਖਾ ਦੇ ਪਰਮਾਤਮਾ। ਗੁਰੂ ਜਨਾਨ ਵਾਲਾ ਹੈ, ਗੁਰੂ ਵਿੱਚ ਆਪ ਰੱਖਿਆ ਹੈ। ਸੰਤ ਜਨਾਨ ਵਾਲਾ ਹੈ, ਸੰਤਾਂ ਦੇ ਸੰਗ ਹੈ। ਤੂੰ ਸੰਤ ਹੈ ਕੈ ਸਦਾ ਸੰਗ। ਹੁਣ ਸੰਗ ਤਾਂ ਸਾਡੇ ਵੀ ਹੈ, ਕਿਉਂਕਿ ਅਸੀਂ ਉਹਨੂੰ ਯਾਦ ਹੀ ਨਹੀਂ ਕਰਦੇ ਬਸ। ਉਹ ਫਿਰ ਸਾਧਾਂ ਦੇ ਸੰਗ ਵਿੱਚ ਬਣ ਜਾਂਦੀ ਹੈ ਗੱਲ ਜਣਾਣ ਦੀ। ਸਾਧ ਸੰਗ ਅੰਮ੍ਰਿਤ ਪੀਜੈ, ਨਾ ਜੀਉ ਮਰੈ ਨਾ ਕਬਹੂ ਛਿਜੈ। ਸਮਝ ਆ ਜਾਂਦੀ ਹੈ, ਅਸੀਂ ਤਾਂ ਮਰਦੇ ਹੀ ਨਹੀਂ ਕਦੇ, ਸਰੀਰ ਮਰਦਾ ਹੈ। ਤੂੰ ਜਾਣਾ ਹੈ ਤਾਂ ਕੋਈ ਜਾਣਾ। ਉਹਦੇ ਫਿਰ ਕੀ ਨਿਸ਼ਾਨੀ ਹੁੰਦੀ ਹੈ? ਰੋਜ਼ ਸੋਦਰ ਵਿੱਚ ਪੜ੍ਹਦੇ ਹੋ ਤੁਸੀਂ, ਜਿਸੈ ਜਣਾਏ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਉਹ ਜਿੱਥੇ ਮਰਜ਼ੀ ਹੋਵੇ ਹਰੀ ਦੇ ਗੁਣ ਗਾਣੇ ਨੇ।
ਇਤਨਾ ਗਾਉਂਦਾ ਹੈ ਉਹ ਆਪਣੇ ਜੀਵਨ ਨੂੰ, ਚਾਹੇ ਉਹ ਬੋਲ ਕੇ ਗਾ ਰਿਹਾ ਹੋਵੇ, ਦੇਖ ਕੇ ਗਾ ਰਿਹਾ ਹੋਵੇ, ਸੁਣ ਕੇ ਗਾ ਰਿਹਾ ਹੋਵੇ, ਸੁਣਾ ਕੇ ਗਾ ਰਿਹਾ ਹੋਵੇ, ਹਿਰਦੇ ਵਿੱਚ ਗਾ ਰਿਹਾ ਹੋਵੇ, ਗਾਏਗਾ। ਤੂੰ ਜਾਣਾਹਿ ਤਾਂ ਕੋਈ ਜਾਣੈ, ਤੇਰਾ ਦੀਆ ਨਾਮ ਵਖਾਣੈ। ਤੂੰ ਨਾਮ ਦਿੰਦਾ ਤਾਂ ਕੋਈ ਵਖਿਆਣ ਕਰਦਾ, ਜਪ ਕਰਦਾ, ਸੁਣਾਉਂਦਾ ਕਿਸੇ ਨੂੰ, ਤੂੰ ਹੀ ਸੁਣਾਉਂਦਾ ਹੈ। ਸਰੀਰ ਉਹਦਾ ਵਰਤ ਲੈਂਦਾ ਬਸ। ਸਾਰੇ ਕੰਮ ਉਹ ਸਰੀਰਾਂ ਦੁਆਰਾ ਕਰੇ, ਸਾਰੇ ਜਿੰਨੇ ਵੀ ਸੰਸਾਰ ਦੇ ਕੰਮ ਨੇ ਸਾਧ ਸੰਗਤ ਜੀ, ਰਾਜ ਕਰ ਰਿਹਾ ਹੈ, ਕੰਗਾਲੀ ਕਰ ਰਿਹਾ ਹੈ, ਕਿਤਨੇ ਰੂਪ ਕਰਦਾ ਹੈ, ਇੱਕ ਨਹੀਂ ਅਨੇਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸ ਨੂੰ ਕਹੇ, ਜਿਸ ਨੂੰ ਕਰੇ ਰਹਮ, ਤਿਸ ਕਬਹੂ ਨਾ ਵਿਸਾਰਦਾ, ਉਹਨੂੰ ਭੁੱਲਣ ਨਹੀਂ ਦਿੰਦਾ। ਫਿਰ ਤੂੰ ਉਸ ਨੂੰ ਨਾਮ ਦਿੰਦਾ, ਸਭ ਤੋਂ ਵੱਡੀ ਗੱਲ ਹੈ। ਬਾਕੀ ਚੀਜ਼ਾਂ ਉਹਦੀ ਸਾਰੀ ਖਤਮ ਵੀ ਕਰ ਦਿੰਦਾ, ਬਹੁਤ ਵਧੀਆ ਸਭ ਤਹਿਸ ਨਹਿਸ ਕਰ ਦਿੰਦਾ, ਸਿਰਫ ਨਾਮ ਰੱਖਦਾ। ਸੋ ਮੇਰੇ ਪਾਤਸ਼ਾਹ ਕਹਿੰਦੇ ਤੇਰਾ ਦੀਆ ਨਾਮ ਵਖਾਣਾ। ਸਾਡੀ ਕੋਈ ਪਾਇਆ ਨਹੀਂ ਅਸੀਂ ਨਾਮ ਨੂੰ ਜਪ ਸਕੀਏ, ਦਿਖਾ ਸਕੀਏ, ਜਾਣ ਸਕੀਏ, ਜਣਾ ਸਕੀਏ। ਉਹ ਆਪ ਦਿੰਦਾ, ਕੋਈ ਹਿਸਾਬ ਨਹੀਂ ਉਹਦਾ। ਉਹਦੀ ਬੇਅੰਤਤਾ ਨਾਮ ਦੀ, ਨਾਮ ਹੀ ਏਡਾ ਵੱਡਾ ਹੈ, ਉਹ ਨਾਮੀ ਕਿੱਡਾ ਵੱਡਾ ਹੋਵੇਗਾ। ਨਾਮ ਤੇ ਨਹੀਂ ਅਟਕ ਜਾਣਾ, ਨਾਮੀ ਤੱਕ ਜਾਣਾ। ਤੂੰ ਬੇਅੰਤ ਕੋਈ ਵਿਰਲਾ ਜਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ, ਤੇਰਾ ਦੀਆ ਨਾਮ ਵਖਾਣੈ। ਤੇਰਾ ਦਿੱਤਾ ਹੋਇਆ ਕੋਈ ਵੀ ਵਸਤੂ ਹੈ, ਅਸੀਂ ਉਸਦੇ ਦਿੱਤੇ ਬਿਨਾਂ, ਸਰੀਰ ਉਸਨੇ ਦਿੱਤਾ ਹੋਇਆ ਨਾ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ ਦਿੱਤਾ, ਤੇਰਾ ਦੀਆ। ਉਹ ਦਾਤਾ ਹੈ, ਪਰ ਇਹ ਹੈ ਵੀ ਉਹ ਦਾਤ ਦੇ ਕੇ ਫਿਰ ਜਣਾਂਦਾ ਨਹੀਂ ਹੈ, ਮੈਂ ਦਿੱਤੀ ਤੈਨੂੰ। ਕੁਝ ਵੀ ਕਰੀ ਜਾਇਓ ਫਿਰ ਵੀ ਉਹਨੂੰ ਦੇਈ ਜਾਂਦਾ ਹੈ, ਫਿਰ ਵੀ ਦਾਤਾ ਹੈ। ਇਹ ਨਹੀਂ ਕਿ ਇੱਕ ਵਾਰੀ ਸਰੀਰ ਦਿੱਤਾ, ਸਾਰੀ ਉਮਰ ਦੇਈ ਜਾਂਦਾ ਹੈ। ਅਸੀਂ ਸਾਲ ਦੋ ਸਾਲ ਆਪਣੇ ਮਾਂ ਪਿਓ ਨੂੰ ਦੇਣਾ ਪੈ ਜਾਏ, ਉਹੀ ਨਹੀਂ ਦੇ ਸਕਦਾ ਮਨੁੱਖ, ਹੋਰ ਤਾਂ ਕੀ ਗੱਲ। ਜਿਹਨੇ ਜਨਮ ਵੀ ਦਿੱਤਾ ਉਹਦੀ ਸੇਵਾ ਨਹੀਂ ਕਰ ਸਕਦਾ, ਹੋਰ ਦੀ ਤਾਂ ਵੱਡੀ ਗੱਲ ਹੈ। ਉਹ ਕਹਿਣ ਨੂੰ ਕਹੀ ਜਾਂਦੇ ਅਸੀਂ ਸਮਾਜ ਸੇਵਾ ਕਰ ਰਹੇ ਹਾਂ, ਅਸੀਂ ਰਾਜ ਸੇਵਾ ਕਰ ਰਹੇ ਹਾਂ, ਨਹੀਂ ਕਰ ਰਹੇ। ਸੇਵਾ ਦਾ ਘਰ ਬਹੁਤ ਦੂਰ ਹੈ। ਸੋ ਸਤਿਗੁਰੂ ਜੀ ਕਹਿੰਦੇ ਨੇ ਤੇਰਾ ਦੀਆ ਨਾਮ ਵਖਾਣੈ, ਤੇਰਾ ਦਿੱਤਾ ਹੋਇਆ ਧਨ ਵਰਤ ਰਿਹਾ, ਤੇਰਾ ਦਿੱਤਾ ਹੋਇਆ ਤਨ ਵਰਤ ਰਿਹਾ, ਸਾਰੀ ਦਿੱਤਾ ਹੀ ਉਹਦਾ ਹੈ, ਸਾਡਾ ਤਾਂ ਹੈ ਹੀ ਕੁਝ ਨਹੀਂ। ਜਿੱਦਣ ਇਹ ਸਮਝ ਆ ਜਾਂਦੀ ਹੈ, ਦਾਨ ਤੋਂ ਵੀ ਚਲਾ ਜਾਂਦਾ ਮਨੁੱਖ, ਕਿਉਂਕਿ ਤੇਰਾ ਦੀਆ ਤੁਧੈ ਕਿਆ ਅਰਪੋਂ, ਤੇਰਾ ਦਿੱਤਾ ਹੋਇਆ ਤੈਨੂੰ ਕੀ ਦੇਵਾਂ, ਦੇ ਹੀ ਨਹੀਂ ਸਕਦੇ ਉਸਨੂੰ।
ਹਾਂ, ਤੇਰਾ ਦੀਆ ਨਾਮ ਵਖਾਣੈ, ਵਖਿਆਣ ਜ਼ਰੂਰ ਕਰਦੇ ਆ, ਜਪਦੇ ਜ਼ਰੂਰ ਆ, ਤੇਰਾ ਦਿੱਤਾ ਨਾ, ਤੈਨੂੰ ਹੀ ਜਪਣਾ ਹੈ, ਤੂੰ ਹੀ ਦਿੱਤਾ ਹੈ, ਤੈਨੂੰ ਹੀ ਜਪਣਾ, ਆਪਣਾ ਤਾਂ ਰੋਲੇ ਖਤਮ ਹੋਇਆ, ਤੂੰ ਜਪਾ ਰਿਹਾ। ਉੱਥੇ ਫਿਰ ਜ਼ੀਰੋ ਹੋ ਜਾਂਦਾ ਮਨੁੱਖ। ਜਦੋਂ ਜ਼ੀਰੋ ਹੋ ਜਾਂਦਾ, ਸਿਫਰ ਜਿਹਨੂੰ ਕਹਿੰਦੇ ਨੇ ਪੰਜਾਬ ਵਿੱਚ, ਹਿੰਦੀ ਵਿੱਚ ਸੁੰਨ ਕਹਿੰਦੇ ਨੇ, ਬਸ ਉੱਥੇ ਗੱਲ ਬਣ ਜਾਂਦੀ ਹੈ। ਸੁੰਨ ਸਮਾਦ ਅਨਹਦ ਤਹਿ ਨਾਦ, ਉੱਥੇ ਨਹੀਂ ਵਜਾਣਾ ਪੈਂਦਾ, ਅਨਹਦ ਬਿਨਾਂ ਹੱਦ ਤੋਂ ਹੈ, ਬਿਨਾਂ ਵਜਾਏ ਤੋਂ ਹੈ, ਉਹਦੀ ਸੀਮਾ ਵੀ ਕੋਈ ਨਹੀਂ ਉਸ ਨਾਦ ਦੀ, ਉਸ ਬੋਲ ਦੀ ਕਿੱਥੇ ਤੱਕ ਹੈ। ਉਹ ਫਿਰ ਨਾਮ ਇਹ ਜਿਨ ਸਾਨੂੰ ਜੀਵਨ ਦਿੰਦਾ ਹੈ, ਆਤਮਿਕ ਜੀਵਨ ਦਿੰਦਾ ਹੈ। ਇੱਕ ਸ਼ਬਦ ਪੜ੍ਹਦੇ ਉੱਥੇ ਧੰਨ ਸੋ ਵੇਲਾ, ਬੜਾ ਕੀਰਤਨ ਹੁੰਦਾ ਇਹਦਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਉਹਦੇ ਵਿੱਚ ਆਉਂਦਾ ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਹਰ ਨਾਮ ਚਿਤੇਰੇ। ਮਨ ਜੀਵੈ, ਇਹਦਾ ਭਾਵ ਮਨ ਮਰਦਾ ਹੈ ਜੇ ਨਾਮ ਨਾ ਹੋਵੇ। ਸਰੀਰ ਜਿੰਦਾ ਹੈ, ਸਰੀਰ ਬੜਾ ਤਕੜਾ ਰਹੇਗਾ, ਪਰ ਮਨ ਨਹੀਂ ਜਿੰਦਾ ਹੈ। ਮਨ ਮਰਿਆ ਹੋਇਆ, ਆਤਮਿਕ ਮੌਤ ਹੈ, ਅੰਦਰੋਂ ਮਰਿਆ ਹੋਇਆ, ਜ਼ਮੀਰ ਮਰ ਗਈ ਹੈ, ਇਹ ਚੀਜ਼ ਹੁੰਦਾ ਹੈ। ਮਨ ਜੀਵੈ ਪ੍ਰਭ ਨਾਮ ਚ ਤੇਰੇ, ਜੀ ਕੇ ਦਾਤੇ ਤੇਰਾ ਦੀਆ, ਜੀ ਕੇ ਜੀ ਦਾਨ ਦੇ ਭਗਤੀ ਲਾਇਣ ਹਰ ਸੋ ਲੈਣ ਮਿਲਾਏ, ਜਨਮ ਮਰਨ ਦੋਹੂ ਮੇ ਨਾਹੀ ਜਨ ਪਰ ਉਪਕਾਰੀ ਆਏ। ਪਰ ਉਹ ਉੱਥੇ ਹੋਵੇ ਨਾ, ਉਹਨੂੰ ਗ੍ਰਹਿਣ ਕਰਨ ਦੇ ਕਾਬਲ ਹੋਵੇ, ਉਹਨੂੰ ਅਡਾਪਟ ਕਰਨ ਦੇ ਕਾਬਲ ਹੋਵੇ। ਸ੍ਰਿਸ਼ਟੀ ਵਿੱਚ ਵੀ ਨਿਯਮ ਹੈ, ਜਦੋਂ ਮਾਂ ਗ੍ਰਹਿਣ ਕਰਨ ਜੋਗੀ ਹੁੰਦੀ ਹੈ ਤਾਂ ਦਿੰਦਾ। ਜਦੋਂ ਬੂਟਾ ਫਲ ਦੇ ਕਾਬਲ ਹੁੰਦਾ ਉਹਨੂੰ ਫਲ ਤਾਂ ਲਾਉਂਦੇ ਨੇ, ਫੁੱਲ ਆ ਕੇ ਝੜ ਜਾਂਦਾ, ਨਿਯਮ ਹੈ। ਇਸੇ ਤਰ੍ਹਾਂ ਜਦੋਂ ਜੀਵ ਗ੍ਰਹਿਣ ਕਰਨ ਦੇ ਕਾਬਲ ਹੋ ਜਾਂਦਾ ਹੈ, ਉਸ ਨੂੰ ਫਿਰ ਨਾਮ ਦਿੰਦਾ। ਵਰਨਾ ਕੋਈ ਆਈ ਜਾਏ ਨਹੀਂ ਦੇਗਾ, ਸੰਤ ਵੀ ਨਹੀਂ ਦੇਗਾ, ਨਹੀਂ ਦੇਗਾ, ਕਾਬਲ ਨਹੀਂ ਅਜੇ, ਰੱਖਣਾ ਨਹੀਂ, ਬੂਟਾ ਕਾਬਲ ਨਹੀਂ ਹੈ, ਡਾਲੀ ਟੁੱਟ ਜਾਏਗੀ ਉਹਦੀ। ਪਹਿਲਾਂ ਸਮਰੱਥਾ ਬਣਾਉਂਦਾ ਹੈ ਉਹਦੀ, ਤਗੜਾ ਬਣਾਉਂਦਾ ਹੈ। ਜਿਹਨੇ ਮਾਲੀ ਨੇ ਲਾਇਆ ਨਾ, ਉਹ ਦੇਖੀ ਜਾਂਦਾ ਵੀ ਫਲ ਨਹੀਂ ਆਉਂਦਾ, ਫਲ ਨਹੀਂ ਆਉਂਦਾ, ਨਹੀਂ ਅਜੇ ਹੋਇਆ ਨਹੀਂ ਬੂਟਾ, ਉਹਨੂੰ ਝੱਲਣ ਯੋਗ ਨਹੀਂ ਹੋਇਆ। ਸੋ ਉਸ ਨੂੰ ਪਤਾ ਹੈ, ਸੰਤ ਨੂੰ ਪਤਾ ਹੈ, ਸੰਤ ਨੂੰ ਪਤਾ ਹੈ ਵੀ ਇਹ ਕਾਬਲ ਹੈ ਕਿ ਨਹੀਂ।
ਤੂ ਅਚਰਜ ਕੁਦਰਤ ਤੇਰੀ ਬਿਸਮਾ, ਇਹ ਰਹਾਉ ਦੀ ਪੰਕਤੀ ਹੈ। ਹੇ ਮੇਰੇ ਮਾਲਕ, ਪਹਿਲਾਂ ਤੂੰ ਅਚਰਜ ਹੈ, ਤੇਰੀ ਕੁਦਰਤ ਅਚਰਜ ਹੈ। ਅਜੇ ਤਾਂ ਸਾਨੂੰ ਕੁਦਰਤ ਨਹੀਂ ਆਈ ਤੇਰੀ, ਕਿਸੇ ਸਮਝ ਆਏਗਾ। ਅਜੇ ਬਣਾਇਆ ਹੋਇਆ ਨਕਸ਼ਾ ਹੀ ਨਹੀਂ ਸਾਨੂੰ ਸਮਝ ਆਇਆ, ਉਹਦਾ ਬਣਾਇਆ ਹੋਇਆ ਇਹ ਨਕਸ਼ਾ। ਤੂੰ ਅਚਰਜ, ਹੈਰਾਨੀਜਨਕ, ਜਿਹਦੀ ਸਮਝ ਨਾ ਹੋਵੇ ਆ ਜਾਂਦੀ ਉਹਦੀ ਸਮਝ, ਉਹਦੇ ਨਕਸ਼ੇ ਦੀ ਆਵੇਗੀ ਜਦੋਂ ਤਾਂ ਆਵੇਗੀ। ਸੁਣਿਆ ਜੋਗ ਜੁਗਤ ਤਨ ਭੇਦ, ਤਨ ਭੇਦ ਨਕਸ਼ੇ ਦੀ ਆਈ ਪਹਿਲਾਂ ਸਭ ਤਨ ਦਾ ਭੇਦ ਆਇਆ। ਜੇ ਸੁਰਤ ਜੁੜੇਗੀ ਉਹਦੇ ਵਿੱਚ, ਸੁਣਿਆ ਸੁਰਤ ਜੁੜ ਗਿਆ, ਸੁਰਤ ਜੁੜੇਗੀ। ਹੁਣ ਸੁਰਤ ਮਾਇਆ ਵਿੱਚ ਜੁੜੀ ਹੋਈ ਹੈ, ਸਮਝ ਮਾਇਆ ਵੀ ਦੀ ਹੈ, ਉਹਦੇ ਵਿੱਚ ਸੁਰਤ ਜੁੜਦੀ ਹੈ, ਮਾਇਆ ਦੀ ਵੀ ਸਮਝ, ਛਾਇਆ ਦੀ ਵੀ ਸਮਝ, ਉਹਦੇ ਵਿੱਚ ਸੁਰਤ ਜੁੜਦੀ ਹੈ ਜਿਹਦੀ ਮਾਇਆ ਹੈ। ਸਾਧ ਸੰਗਤ ਜੀ, ਮਾਇਆ ਵੀ ਦਾਸੀ, ਛਾਇਆ ਵੀ ਦਾਸੀ, ਉਹਦੇ ਅੰਦਰ ਅੰਡਰ ਹੈ ਸਾਰੀ ਚੀਜ਼, ਹਰ ਚੀਜ਼ ਅੰਡਰ ਹੋ ਜਾਂਦੀ ਹੈ। ਤੂੰ ਅਚਰਜ, ਤੂੰ ਤਾਂ ਹੈ ਹੀ ਅਚਰਜ, ਕੁਦਰਤ ਤੇਰੀ ਬਿਸਮਾ ਬਿਸਮਾਦ, ਕੁਦਰਤ ਵੀ ਤੇਰੀ ਅਚਰਜ ਹੈ, ਰਚਨਾ ਜਿਤਨੀ ਵੀ ਹੈ ਕੀਤਾ। ਦੋਹੇ ਤੋਂ ਮਨੁੱਖ ਵੈਸੇ ਕੁਦਰਤ ਕਰਕੇ ਵਸਿਆ ਸੋਏ, ਉਹਨੇ ਰਚਨਾ ਬਣਾ ਕੇ ਵਿੱਚ ਹੈ ਸਾਰੇ ਦੇ ਸਾਰੇ ਕਿਤੇ। ਵਕਤ ਵਿਚਾਰੈ ਬੰਦਾ ਸੋਏ, ਸੇਵਕ ਬਣੇਗਾ ਤਾਂ। ਤੇਰੀ ਕੁਦਰਤ ਬਿਸਮਾ ਹੈ ਬਹੁਤ, ਤੂੰ ਆਪ ਵੀ ਬਿਸਮਾ ਹੈ। ਉਹ ਐਡਾ ਵੱਡਾ ਨਿਰੰਜਨ ਇਤਨਾ ਸੂਖਸ਼ਮ ਹੋ ਕੇ ਫੈਲਿਆ ਹੋਇਆ ਸਾਰੇ ਕਿਤੇ ਨਜ਼ਰ ਨਹੀਂ ਆਉਂਦਾ, ਫਿਰ ਕਿਵੇਂ ਜਾਣੀਏ ਉਹਨੂੰ ਅਚਰਜ ਨੂੰ? ਉਹ ਗੁਰੂ ਮਿਲਾਉਂਦਾ ਹੈ, ਉਹ ਗੁਰੂ ਦਿੰਦਾ ਹੈ, ਗੁਰੂ ਤੋਂ ਬਿਨਾਂ ਨਹੀਂ ਸਮਝ ਆ ਸਕਦਾ। ਗੁਰੂ ਉੱਥੇ ਤੱਕ ਪਹੁੰਚਾਣ, ਸੰਤ ਉੱਥੇ ਤੱਕ ਮਿਲਿਆ ਹੋਇਆ ਮਿਲਾ ਸਕਦਾ ਹੈ ਬਸ, ਹੋਰ ਨਹੀਂ ਕੋਈ। ਗੁਰੂ ਮਿਲਿਆ ਹੋਇਆ ਹੈ, ਗੁਰੂ ਦੇ ਸ਼ਬਦ ਨੂੰ ਫੜ ਲੈ ਭਾਈ। ਸੰਤ ਮਿਲਿਆ ਹੋਇਆ ਹੈ, ਸੰਤ ਦੇ ਸੰਗ ਨੂੰ ਫੜ ਲੈ ਭਾਈ। ਪਰ ਸੰਤ ਤਾਂ ਕਰਦਾ ਹੈ ਜੇ ਕੁਝ ਲੈਣ ਦੇਣ ਹੋਵੇ ਉਹਦਾ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਜੇ ਵਿਹਾਰ ਹੀ ਨਹੀਂ ਬਣਿਆ ਉਹਨਾਂ ਨਾਲ, ਕਿਵੇਂ ਦੇਣਗੇ ਤੈਨੂੰ? ਤੋਦੇ ਆਪੇ ਕਾਰਨ ਆਪੇ ਕਰਨਾ, ਹੁਕਮੇ ਜੰਮਣ ਹੁਕਮੇ ਮਰਨਾ। ਹੇ ਮੇਰੇ ਮਾਲਕ, ਸਾਰਾ ਕਾਰਨ ਤੂੰ ਆਪ ਹੀ ਹੈ, ਆਪਣੇ ਵਿੱਚੋਂ ਹੀ ਬਣਾਉਂਦਾ ਹੈ। ਆਪੇ ਕੀ ਕਰਦਾ ਹੈ? ਝਗੜਾ ਪਵਾ ਦਿੰਦਾ। ਨਮੋ ਕਲਹ ਕਰਤਾ ਨਮੋ ਸ਼ਾਂਤ ਰੂਪੇ।
ਆਪ ਹੀ ਤੂੰ ਓਸ਼ਨ ਕਰ ਦਿੰਦਾ ਹੈ, ਆਪ ਹੀ ਸੀਤ ਕਰ ਦਿੰਦਾ ਹੈ। ਸਾਰਾ ਕੁਝ ਆਪੇ ਕਾਰਨ ਆਪੇ ਕਰਨਾ, ਕਰਨ ਕਾਰਨ ਸਮਰੱਥ ਪ੍ਰਭ ਇੱਕੋ ਹੀ ਹੈ। ਕਰਨ ਵੀ ਆਪ ਹੈ, ਕਾਰਨ ਵੀ ਆਪ ਹੈ। ਦੋ ਚੀਜ਼ਾਂ ਆਮ ਤੌਰ ਤੇ ਕਿਸੇ ਕੋਲ ਹੁੰਦੀਆਂ ਨੇ। ਕਬੀਰ ਕਾਰਨ ਬਪੁਰਾ ਕਿਆ ਕਰੈ, ਜੋ RAM ਨ ਕਰੈ ਸਹਾਇ। ਉਹ ਸਹਾਇਤਾ ਨਾ ਕਰੇ ਕੁਝ ਵੀ। ਹੁਣ ਸਾਡੇ ਕੋਲ ਬਾਣੀ ਹੈ, ਬਾਣੀ ਦੀ ਵਿਚਾਰ ਕਰ ਰਹੇ ਆ, ਜੇ ਉਹ ਕਰਾ ਰਿਹਾ, ਆਪ ਕਰ ਰਿਹਾ, ਕਰਾ ਵੀ ਨਹੀਂ ਰਿਹਾ, ਆਪ ਕਰ ਰਿਹਾ। ਆਪ ਕਰੇ ਕਿਸ ਆਖੀਐ, ਹੋਰ ਕਰੇ ਨਾ ਕੋਈ। ਉਹ ਸਲਾਹ ਰਿਹਾ ਹੈ। ਕਿਵੇਂ ਸਲਾਹ ਰਿਹਾ? ਗੁਰੂ ਰਾਹੀਂ। ਗੁਰੂ ਸਾਡੇ ਕੋਲ ਹੈ। ਉਹ ਆਪ ਹੀ ਗੁਰੂ ਨੂੰ ਬਣਾਉਣ ਦਾ ਕਾਰਨ ਹੈ। ਉਹਨੇ ਮਾਇਆ ਬਣਾਈ ਸੰਸਾਰ ਨੂੰ ਭੁਲਾਉਣ ਵਾਲੀ ਹੈ ਜਿਹੜੀ ਸਾਰੀ ਇਹ ਮਾਇਆ ਜਿਤ ਹਰ ਵਿਸਰੈ, ਆਪ ਬਣਾਈ, ਮੈਂ ਮੈਨੂੰ ਭੁਲਾ ਕੇ ਰੱਖੇ। ਦੇਖੋ ਕਿੱਡੀ ਵੱਡੀ ਗੱਲ ਹੈ। ਕਿਹੜਾ ਦੁਨੀਆ ਵਿੱਚ ਮਨੁੱਖ ਹੈ ਕੋਈ ਕਹੇ ਵੀ ਮੈਨੂੰ ਕੋਈ ਯਾਦ ਨਾ ਕਰੇ, ਕੋਈ ਮੇਰੇ ਨੇੜੇ ਨਾ ਆਵੇ, ਕੋਈ ਮੈਨੂੰ ਜਾਣੇ ਨਾ, ਐਸਾ ਹੈ ਕੋਈ? ਉਹ ਰੱਬ ਵਰਗਾ ਹੈ। ਚਾਹੁੰਦੇ ਨੇ ਮੈਨੂੰ ਸਾਰੇ ਜਾਣੇ, ਮੇਰੀ ਫੇਮਸ ਹੋਵੇ, ਪਤਾ ਲੱਗੇ, ਪੰਜ ਸੱਤ ਬੰਦੇ ਨਾ ਕਹਿਣ ਸਾਨੂੰ। ਕਹਿੰਦੇ ਨੇ ਮੇਰੇ ਨਾਲ ਰੋਜ਼ ਹੁੰਦੀ ਹੈ ਇਹ ਚੀਜ਼ ਗੱਲ ਵੀ ਐ ਤੁਹਾਡੇ ਕਰਕੇ, ਐ ਜੀ ਤੁਸੀਂ ਕਰਕੇ ਮੈਂ ਬੜਾ ਨਿਹਾਲ ਹੋ ਗਿਆ। ਬਥੇਰੇ ਆਉਂਦੇ ਨੇ ਕਹਿਣ ਵਾਲੇ, ਤੁਸੀਂ ਤਾਂ ਅੱਜ ਮੇਰਾ ਜੀਵਨ ਸਫਲ ਕਰ ਦਿੱਤਾ ਜੀ। ਕੱਲ੍ਹ ਨੂੰ ਘੜੀ ਨੂੰ ਰੋਣ ਲੱਗ ਜਾਣਗੇ ਉਹ। ਬਥੇਰੇ ਹੁੰਦੇ ਨਹੀਂ। ਸਾਧ ਸੰਗਤ ਜੀ, ਜੋ ਉਹ ਐਸਾ ਕਾਰਨ ਬਣਾਉਂਦਾ ਹੈ, ਐਸਾ ਕਰਨ ਕਰਦਾ ਹੈ ਕਿ ਫਿਰ ਇੱਧਰ ਉੱਧਰ ਹੋਣ ਨਹੀਂ ਦਿੰਦਾ, ਜਿੱਥੇ ਵੀ ਕਰਦਾ ਹੈ ਉਹ ਬਹੁਤ ਹੈ। ਇਹ ਹੁੰਦਾ ਕਿਵੇਂ ਹੈ, ਕਰਦਾ ਕਿਵੇਂ ਹੈ? ਗੁਰੂ ਤੇ ਸੱਚੈ ਥਾਨ ਸੱਚ ਸਲਾਹਣਾ, ਸਤਿਗੁਰ ਕੈ ਬਲਿਹਾਰੈ ਜਾਓ। ਗੁਰੂ ਤੋਂ ਹੈ। ਆਪੇ ਤੁਧ ਆਪੇ ਕਾਰਨ ਆਪੇ ਕਰਨਾ, ਕਾਰਨ ਬਪੁਰਾ ਕਿਆ ਕਰੈ, ਜੋ RAM ਨਾ ਕਰੈ ਸਹਾਇ। ਹੋਵੇ ਤੁਹਾਡੇ ਕੋਲ ਸਾਰੀ ਚੀਜ਼, ਇੱਕ ਪੰਕਤੀ ਨਹੀਂ ਆਉਂਦੀ ਸਾਨੂੰ ਸਾਧ ਸੰਗਤ ਜੀ। ਇੱਕ ਪੰਕਤੀ ਬੜੀ ਵਾਰੀ ਐਸਾ ਹੁੰਦਾ, ਤੁਸੀਂ ਦੇਖਦੇ ਵੀ ਹੋ ਨਾਲੇ ਰੋਜ਼। ਪਰ ਜੇ ਉਹ ਕਾਰਨ ਬਣਾਉਂਦਾ ਹੈ, ਜੇ ਉਹ ਕਰਨਾ ਕਰਦਾ ਹੈ, ਤੇ ਸਾਰਾ ਹੀ ਕੁਝ ਮੈਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਜੋ ਕਹਿ ਰਹੇ ਹਾਂ, ਜੋ ਅਸਰ ਹੋ ਰਿਹਾ, ਕਿ ਜੋ ਵਰਤ ਰਿਹਾ ਹੈ, ਇਹ ਕਿਹਦਾ ਹੈ? ਉਸੇ ਦਾ ਹੈ, ਉਸ ਕਰਤੇ ਦਾ ਹੈ। ਉਹ ਇਹ ਸਾਰਾ ਕੁਝ ਕਹਿੰਦੇ ਹੁਕਮੇ ਜੰਮਣ ਹੁਕਮੇ ਮਰਨਾ। ਹੁਕਮ ਦੇ ਅੰਦਰ ਹੀ ਸੰਸਾਰ ਵਿੱਚ ਜੀਵ ਆ ਰਿਹਾ ਹੈ, ਹੁਕਮ ਦੇ ਵਿੱਚ ਹੀ ਜਾ ਰਿਹਾ। ਇਹਦੇ ਵਿੱਚ ਅੱਧੀ ਚੀਜ਼ ਸਾਨੂੰ ਪ੍ਰਵਾਨ ਹੈ। ਜਨਮ ਤਾਂ ਪ੍ਰਵਾਨ ਹੈ, ਮਰਨ ਪ੍ਰਵਾਨ ਨਹੀਂ ਹੈ। ਜਨਮੇ ਕੋ ਵਾਜੇ ਵਾਧਾਏ ਕਰਦੇ ਨੇ ਸਾਰੇ। ਸੋਹਿਲੜੇ ਅਗਿਆਨੀ ਗਾਏ। ਬਹੁਤ ਵੱਡਾ ਅਗਿਆਨੀ ਹੈ ਜਿਹੜਾ ਜੰਮਣ ਤੋਂ ਜਾਂ ਜਨਮ ਦਿਨ ਤੇ ਐਸਾ ਕਰਦਾ ਹੈ।
ਜੋ ਜਨਮੈ ਤਿਸ ਸਰ ਪਰ ਮਰਨਾ, ਜੋ ਜੰਮਿਆ ਉਹਨੇ ਮਰ ਜਾਣਾ। ਮਰਨ ਪਰਵਾਹ ਨਹੀਂ ਹੈ, ਮਰਨ ਦਿਨ ਨੂੰ ਕੋਈ ਨਹੀਂ ਮਨਾਉਂਦਾ, ਮਰਨ ਦਿਨ ਨੂੰ ਨਹੀਂ ਚਾਹੁੰਦਾ, ਮਰਨਾ ਨਹੀਂ ਚਾਹੁੰਦਾ। ਮਰਨੇ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਏ, ਹਰ ਕੋਈ ਚਾਹੁੰਦਾ। ਪਰ ਹੁਕਮ ਤਾਂ ਇਹੀ ਹੈ, ਹੁਕਮ ਨੂੰ ਸਮਝੇ ਨਹੀਂ ਰਿਹਾ, ਇਹੀ ਤਾਂ ਹੁਕਮ ਹੈ। ਅੱਧਾ ਹੁਕਮ ਮੰਨਦਾ ਹੈ, ਅਧੂਰਾ ਹੀ ਰਹਿੰਦਾ ਸਾਰੀ ਉਮਰ। ਅੱਧਾ ਮੰਨਦਾ, ਜਨਮ ਮੰਨਦਾ, ਮਰਦਾ, ਮੰਨਦਾ, ਮੰਗਦਾ ਹੈ, ਮੰਨਦਾ ਵੀ ਹੈ, ਮੰਗਦਾ ਵੀ ਹੈ, ਮੌਤ ਨਹੀਂ ਮੰਗਦਾ। ਪਰ ਮੌਤ ਨਾਲ ਬਣਾਈ ਹੈ। ਬਲਕਿ ਬਾਣੀ ਨੇ ਤਾਂ ਕਿਹਾ ਹੈ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੜ ਆਸ। ਬਹੁਤਾਤ ਵਿੱਚ ਜਿਹੜੀ ਚੀਜ਼ ਹੈ ਉਸ ਤੋਂ ਪਾਤਸ਼ਾਹ ਦੂਰ ਕਰਦਾ। ਬਹੁਤਾਤ ਵਿੱਚ ਹੀ ਹੈ, ਕੋਈ ਵਿਰਲਾ ਹੀ ਹੈ ਜਿਹੜਾ ਮੌਤ ਨੂੰ ਪ੍ਰਵਾਨ ਕਰਕੇ ਰੱਖਦਾ ਹੈ। ਪਹਿਲਾਂ ਮਰਨ ਕਬੂਲ, ਪਹਿਲਾਂ ਸਤਿਗੁਰੂ ਜੀ ਕਹਿੰਦੇ ਨੇ ਹੁਕਮੇ ਜੰਮਣ, ਜੰਮਣਾ ਵੀ ਹੁਕਮ ਵਿੱਚ ਹੋ ਰਿਹਾ, ਮਰਨਾ ਵੀ ਹੋ ਰਿਹਾ, ਤੇ ਹੁਕਮ ਨੂੰ ਪਛਾਣਦਾ ਨਹੀਂ। ਹੁਕਮ ਪਛਾਣੈ ਏਕੋ ਜਾਣੈ, ਬੰਦਾ ਕਹੀਐ ਸੋਈ। ਉਹੀ ਹੈ ਬੰਦਾ। ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੈ ਬੰਦਾ ਸੋਏ। ਕਿੰਨੀ ਥਾਂ ਤੇ ਤਾਂ ਬੰਦੇ ਦੀ ਹੀ ਪਰਿਭਾਸ਼ਾ ਹੈ, ਸੇਵਕ ਦੀ ਪਰਿਭਾਸ਼ਾ ਹੈ। ਸਤਿਗੁਰੂ ਜੀ ਕਹਿੰਦੇ ਨੇ ਭਾਈ ਇਹ ਹੁਕਮ ਨੂੰ ਪਛਾਣ ਲੈ, ਹੁਕਮ ਵਿੱਚ ਰਹਿ। ਤੇਰਾ ਨਾਮ ਤੇਰਾ ਮਨ ਤਨ ਆਧਾਰੀ, ਨਾਨਕ ਦਾਸ ਬਖਸ਼ੀਸ਼ ਤੁਮਾਰੀ। ਤੇਰਾ ਨਾਮ ਹੀ ਮੇਰੇ ਮਨ ਲਈ ਤਨ ਲਈ ਆਸਰਾ ਹੈ। ਮੇਰੇ ਮਨ ਦਾ ਵੀ ਆਸਰਾ ਤੇਰਾ ਨਾਮ ਹੈ, ਤਨ ਦਾ ਵੀ। ਹੁਣ ਜੇ ਮਨ ਦਾ ਆਸਰਾ ਨਾਮ ਹੋ ਗਿਆ, ਨਾਮ ਡੋਲਦਾ ਨਹੀਂ। ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਨਾਮ ਆਧਾਰ ਨਹੀਂ ਹੈ ਸਾਡਾ, ਕਾਮ ਆਧਾਰ ਹੈ। ਮਾਧੋ ਆਧਾਰ ਨਹੀਂ ਸਾਡਾ, ਮਾਇਆ ਆਧਾਰ ਹੈ। ਨਿਰੰਕਾਰ ਆਧਾਰ ਨਹੀਂ ਸਾਡਾ, ਸੰਸਾਰ ਆਧਾਰ ਹੈ। ਫਿਰ ਡੋਲੇਗਾ ਸੰਸਾਰ, ਤਾਂ ਡੋਲਣ ਵਾਲੀ ਚੀਜ਼ ਹੈ, ਇਹ ਤਾਂ ਡੋਲੇਗਾ। ਡੋਲਦਾ ਕਿਉਂ ਹੈ? ਭਰਮ ਹੈ ਸੰਸਾਰ ਵਿੱਚ, ਭਰਮ ਹੈ ਸਾਰਾ ਸੰਸਾਰ। ਭਰਮੇ ਭੁੱਲਾ ਦਹਿ ਦਿਸ ਧਾਵੈ, ਭਰਮ ਹੈ। ਮਨਮੁਖ ਭੋਲੇ ਬਿਖ ਲਾਗੇ, ਅਹਿਲਾ ਜਨਮ ਗਵਾਇਆ, ਭੁੱਲ ਜੇਗਾ। ਨਾਮ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਨਾਮ ਤੇਰਾ, ਨਾਮ ਤੇਰਾ ਆ ਮਨ ਤਨ ਆਧਾਰੀ। ਮਨ ਦਾ ਵੀ ਤਨ ਦਾ, ਤਨ ਦਾ ਆਧਾਰ ਹੋ ਗਿਆ, ਤਨ ਨਹੀਂ ਡੋਲੇਗਾ, ਤਨ ਨਹੀਂ ਦੁਖੀ ਹੋਏਗਾ। ਦੋਨੇ ਹੋ ਗਏ ਠੀਕ।
ਇਹ ਕਿਵੇਂ ਹੋਇਆ? ਨਾਨਕ ਦਾਸ ਬਖਸ਼ਿਸ਼ ਤੁਮਾਰੀ, ਉਹਦੀ ਬਖਸ਼ਿਸ਼ ਦੁਆਰਾ। ਸਾਡਾ ਕੋਈ ਨਹੀਂ ਇਹਦੇ ਵਿੱਚ, ਤਰਸ ਹੈ ਉਹਦਾ, ਬਖਸ਼ਿਸ਼ ਹੈ ਉਹਦੀ, ਕਿਰਪਾ ਹੈ ਉਹਦੀ, ਮਾਇਆ ਹੈ ਉਹਦੀ। ਬਾਣੀ ਵਿੱਚ ਬਾਰ-ਬਾਰ ਹੈ ਵੀ ਉਹਦੀ ਕਿਰਪਾ ਦੁਆਰਾ ਹੈ। ਵੈਸੇ ਤਾਂ ਇੱਕ ਬਹੁਤ ਵਧੀਆ ਸ਼ਬਦ ਸਤਿਗੁਰੂ ਜੀ ਨੇ, ਇੱਕ ਓੰਕਾਰ ਸਤ ਗੁਰ ਪ੍ਰਸਾਦ। ਗੁਰੂ ਦੀ ਕਿਰਪਾ ਦੁਆਰਾ ਇੱਕ ਓੰਕਾਰ ਦਾ ਪਤਾ ਲੱਗਦਾ। ਕੋਈ ਵੀ ਚੀਜ਼ ਗੁਰੂ ਦੀ ਕਿਰਪਾ ਤੋਂ ਬਿਨਾਂ ਸਮਝ ਹੀ ਨਹੀਂ ਆਉਂਦੀ। ਤਾਂ ਹੀ ਕਿਹਾ ਭਾਈ ਗੁਰੂ ਨੂੰ ਲੈ ਜੀਵਨ ਵਿੱਚ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਕਹਿੰਦੇ ਜੇ ਗੁਰੂ ਮਿਲ ਜਾਏ, ਜਾਂ ਗੁਰ ਮਿਲਿਆ ਪੂਰਾ ਸਤਿਗੁਰ, ਆਸਾ ਮਨਸਾ ਸਭ ਪੂਰੇ, ਸਤਿਗੁਰੂ ਜੀ ਰਹਿਮਤ ਕਰਨ। ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਆਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।